ਮੱਧ ਭਾਰ ਛੰਦ
ਮੱਧ ਭਾਰ ਛੰਦ
ਤੈ ਪ੍ਰਸਾਦ
ਤੈ ਪ੍ਰਸਾਦ।
ਗੁਣ ਗਨ ਉਦਾਰ।
ਗੁਣ ਗਨ ਉਦਾਰ।
ਵੱਖਰੇ ਵੱਖਰੇ ਪਾਠ। ਗੁਣ ਗਨ ਉਦਾਰ।
ਗੁਣ ਗਨ ਉਦਾਰ।
ਮਹਿਮਾ ਅਪਾਰ।
ਮਹਿਮਾ ਅਪਾਰ।
ਮਹਿਮਾ ਹਾਹਾ ਪੂਰਾ ਬੋਲਣਾ। ਮਹਿਮਾ ਮਹਿਮਾ ਅਪਾਰ।
ਮਹਿਮਾ। ਮਹਿਮਾ ਅਪਾਰ।
ਆਸਨ ਅਭੰਗ।
ਆਸਨ ਅਭੰਗ।
ਉਪਮਾ ਅਨੰਗ।
ਉਪਮਾ ਅਨੰਗ।
ਅਨਭਉ ਪ੍ਰਕਾਸ਼।
ਅਨਭਉ ਪ੍ਰਕਾਸ਼।
ਨਿਸ ਦਿਨ ਅਨਾਸ।
ਨਿਸ ਦਿਨ ਅਨਾਸ।
ਆ ਜਾਨ ਬਾਹੋ।
ਆ ਜਾਨ ਬਾਹੋ।
ਐੜੇ ਨੂੰ ਕੰਨਾ। ਆ ਜਾਨ ਬਾਹੋ।
ਆ ਜਾਨ ਬਾਹੋ।
ਸਾਹਾਨ ਸਾਹੋ।
ਸਾਹਾਨ ਸਾਹੋ।
ਰਾਜਾਨ ਰਾਜ।
ਰਾਜਾਨ ਰਾਜ।
ਭਾਨਾਨ ਭਾਨ।
ਭਾਨਾਨ ਭਾਨ।
ਦੇਵਾਨ ਦੇਵ।
ਦੇਵਾਨ ਦੇਵ।
ਉਪਮਾ ਮਹਾਨ।
ਉਪਮਾ ਮਹਾਨ।
ਇੰਦਰਾਨ ਇੰਦਰ।
ਇੰਦਰਾਨ ਇੰਦਰ।
ਬਾਲਾਨ ਬਾਲ।
ਬਾਲਾਨ ਬਾਲ।
ਰੰਕਾਨ ਰੰਕ।
ਰੰਕਾਨ ਰੰਕ।
ਰਾਧੇ ਤੇ ਟਿੱਪੀਆ ਜ਼ੋਰ ਲਾ ਕੇ ਸ਼ਬਦ ਬੋਲਣਾ। ਰੰਕਾਨ ਰੰਕ।
ਰੰਕਾਨ ਰੰਕ।
ਕਾਲਾਨ ਕਾਲ।
ਕਾਲਾਨ ਕਾਲ।
ਅਨਭੂਤ ਅੰਗ।
ਅਨਭੂਤ ਅੰਗ।
ਆਭਾ ਅਭੰਗ।
ਆਭਾ ਅਭੰਗ।
ਭਾਰਾ ਕਰਕੇ ਸ਼ਬਦ ਬੋਲਣਾ। ਆਭਾ ਆਭਾ ਅਭੰਗ।
ਆਭਾ ਅਭੰਗ।
ਗਤ ਮਿਤ ਅਪਾਰ।
ਗਤ ਮਿਤ ਅਪਾਰ।
ਗੁਣ ਗਨ ਉਦਾਰ।
ਗੁਣ ਗਨ ਉਦਾਰ।
ਮੁਨ ਗਨ ਪ੍ਰਣਾਮ।
ਮੁਨ ਗਨ ਪ੍ਰਣਾਮ।
ਨਿਰਭੈ ਨਿਕਾਮ।
ਨਿਰਭੈ ਨਿਕਾਮ।
ਅਤਿ ਦੁੱਤ ਪ੍ਰਚੰਡ।
ਅਤਿ ਦੁੱਤ ਪ੍ਰਚੰਡ।
ਮਿਤ ਗਾਤੇ ਅਖੰਡ।
ਮਿਤ ਗਤ ਅਖੰਡ।
ਅਲਸੈ ਕਰਮ।
ਅਲਿਸੈ ਕਰਮ।
ਇੱਥੇ ਯਈਆ ਮੁਕਤਾ ਕੱਲਾ ਹੀ ਆ। ਇੱਥੇ ਯਈਏ ਦੀ ਜਗ੍ਹਾ ਸੱਸੇ ਨੂੰ ਦੁਲਾਮ ਬੋਲਣੀ ਆ। ਅਲਸੈ, ਤਿੰਨ ਹੀ ਅੱਖਰ ਬੋਲਣੇ ਦੁਲਾਵਾਂ ਲਾ ਕੇ ਸੱਸੇ ਨੂੰ। ਅਲਸੈ ਕਰਮ ਆਦਰਸੈ ਧਰਮ। ਇਹ ਸਾਰੇ ਸ਼ਬਦਾਂ ਵਿੱਚ ਯਈਏ ਮੁਕਤੇ ਆਏ, ਇਹਨਾਂ ਦੀ ਜਗ੍ਹਾ ਦੁਲਾਵਾਂ ਬੋਲਣੀਆਂ। ਆਦਰਸੈ ਧਰਮ। ਸਰਬਾ ਪ੍ਰਣਾਢੈ। ਢੱਡਾ ਅੱਖਰਾ ਭਾਰਾ ਕਰਕੇ ਬੋਲਣਾ। ਪ੍ਰਣਾਢੈ ਅਨਡੰਡ ਵਾਢੈ। ਬੱਬੇ ਕੰਨਾਂ ਢੱਡੇ ਨੂੰ ਦੁਲਾਈਆਂ। ਵਾਢੈ। ਚਾਚਰੀ ਛੰਦ ਤੈ ਪ੍ਰਸਾਦ। ਗੋਬਿੰਦੇ ਮੋਕੰਦੇ। ਮੰਮੇ ਨੂੰ ਔਂਕੜਾ। ਮੋਕੰਦੇ ਉਦਾਰੇ। ਉਦਾਰੇ ਉਧਾਰੇ ਨਹੀਂ ਕਹਿਣਾ, ਉਦਾਰੇ ਪੋਲਾ ਜਿਹਾ ਸ਼ਬਦ ਬੋਲਣਾ। ਉਦਾਰੇ ਉਦਾਰੇ ਅਪਾਰੇ। ਹਰੀਅੰ ਕਰੀਅੰ ਨਿਰਨਾਮੇ ਅਕਾਮੇ।
ਨਿਰਨਾਮੇ। ਅਕਾਮੇ।
ਭੁਜੰਗ ਪ੍ਰਿਆਤ ਛੰਦ।
ਭੁਜੰਗ ਪ੍ਰਿਆਤ ਛੰਦ।
ਚਤਰ ਚੱਕਰ ਕਰਤਾ।
ਚਤਰ ਚੱਕਰ ਕਰਤਾ।
ਤੇ ਅਧਕ ਲਾ ਕੇ ਜ਼ੋਰ ਨਾਲ ਸ਼ਬਦ ਬੋਲਣੇ ਆ। ਚਤਰ ਚੱਕਰ ਕਰਤਾ।
ਚਤਰ ਚੱਕਰ ਕਰਤਾ।
ਚਤਰ ਚੱਕਰ ਹਰਤਾ।
ਚਤਰ ਚੱਕਰ ਹਰਤਾ।
ਚਤਰ ਚੱਕਰ ਦਾਨੇ।
ਚਤਰ ਚੱਕਰ ਦਾਨੇ।
ਚਤਰ ਚੱਕਰ ਜਾਨੇ।
ਚਤਰ ਚੱਕਰ ਜਾਣੇ।
ਚਤਰ ਚਤਰ ਚੱਕਰ ਵਰਤੀ।
ਚਤਰ ਚੱਕਰ ਵਰਤੀ।
ਚਤਰ ਚੱਕਰ ਭਰਤੀ।
ਚਤਰ ਚੱਕਰ ਭਰਤੀ।
ਚਤਰ ਚੱਕਰ ਪਾਲੇ।
ਚਤਰ ਚੱਕਰ ਪਾਲੇ।
ਚਤਰ ਚੱਕਰ ਕਾਲੇ।
ਚਤਰ ਚੱਕਰ ਕਾਲੇ।
ਚਤਰ ਨਹੀਂ ਕਹਿਣਾ, ਚਤਰ। ਚਤਰ ਚੱਕਰ ਕਾਲੇ।
ਚਤਰ ਚੱਕਰ ਕਾਲੇ।
ਚਤਰ ਚੱਕਰ ਪਾਸੇ।
ਚਤਰ ਚੱਕਰ ਪਾਸੇ।
ਚਤਰ ਚੱਕਰ ਵਾਸੇ।
ਚਤਰ ਚੱਕਰ ਵਾਸੇ।
ਚਤਰ ਚੱਕਰ ਮਾਨਿਐ।
ਚਤਰ ਚੱਕਰ ਮਾਨਿਐ।
ਨੰਨੇ ਨੂੰ ਸਿਹਾਰੀ, ਐੜੇ ਨੂੰ ਦੁਲਾਈਆਂ, ਮਾਨਿਐ।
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 ਚਤਰ ਚੱਕਰ ਦਾਨਿਐ।
ਚਤਰ ਚੱਕਰ ਦਾਨਿਐ।
ਇਹ ਵੀ ਨੰਨੇ ਨੂੰ ਸਿਹਾਰੀ, ਐੜੇ ਨੂੰ ਦੁਲਾਈਆਂ, ਦਾਨਿਐ।
ਦਾਨਿਐ।
ਚਾਚਰੀ ਛੰਦ।
ਚਾਚਰੀ ਛੰਦ।
ਨਾ ਸਤਰੈ।
ਨਾ ਸਤਰੈ।
ਸਤਰੈ ਨਹੀਂ ਕਹਿਣਾ, ਸਤਰੈ। ਸੱਸੇ ਤੇ ਅਧਕ ਲਾ ਕੇ ਜ਼ੋਰ ਨਾਲ ਸ਼ਬਦ ਬੋਲਣਾ। ਇੱਥੇ ਗਿਣਤ ਨਹੀਂ, ਇੱਥੇ ਦੁਸ਼ਮਣ ਦਾ ਵਾਚਕ ਆ। ਨਾ ਸਤਰੈ।
ਨਾ ਸਤਰੈ।
ਨਾ ਸਤਰੈ।
ਨਾ ਸਤਰੈ।
ਨਾ ਮਿੱਤਰੈ।
ਨਾ ਮਿੱਤਰੈ।
ਨਾ ਭਰਮੰ।
ਨਾ ਭਰਮੰ।
ਨਾ ਭਿਤਰੈ।
ਨਾ ਪਿਤਰੈ।
ਨਾ ਕਰਮੰ।
ਨਾ ਕਰਮੰ।
ਨਾ ਕਾਏ।
ਨਾ ਕਾਏ।
ਅਜਨਮੰ।
ਅਜਨਮੰ।
ਅਜਾਏ।
ਅਜਾਏ।
ਨਾ ਚਿਤਰੈ।
ਨਾ ਚਿਤਰੈ।
ਨਾ ਮਿੱਤਰੈ।
ਨਾ ਮਿੱਤਰੈ।
ਪਰੇ ਹੈ।
ਪਰੇ ਹੈ।
ਪਵਿੱਤਰੈ।
ਪਵਿੱਤਰੈ।
ਪ੍ਰਿਥੀਸੈ।
ਪ੍ਰਥੀਸੈ।
ਅਦੀਸੈ।
ਅਦੀਸੈ।
ਅਦ੍ਰਿਸੈ।
ਅਦ੍ਰਿਸੈ।
ਅਕ੍ਰਿਸੈ।
ਅਕ੍ਰਿਸੈ।
ਭਗਵਤੀ ਛੰਦ।
ਭਗਵਤੀ ਛੰਦ।
ਤੋਇ ਪ੍ਰਸਾਦ।
ਤੈ ਪ੍ਰਸਾਦ।
ਕਥ ਤੇ।
ਕਥ ਤੇ।
ਕੇ ਆਸ਼ਿਜ ਦੇਸੈ।
ਕੇ ਆਸ਼ਿਜ ਦੇਸੈ।
ਇਹ ਜਿੰਨੇ ਸ਼ਬਦ ਆਏ, ਕੱਕੇ ਅੱਖਰ, ਕੱਕੇ ਨੂੰ ਸਿਹਾਰੀ ਆ, ਕੇ ਇੰਨੀ ਕੀ ਆਵਾਜ਼ ਬੋਲਣੀ ਆ, ਕੱਕੇ ਸਿਹਾਰੀ ਕੇ। ਕੇ ਆਸ਼ਿਜ ਦੇਸੈ।
ਕੇ ਆਸ਼ਿਜ ਦੇਸੈ।
ਐੜੇ ਨੂੰ ਕੰਨਾ, ਆਸ਼ਿਜ ਦੇਸੈ।
ਆਸ਼ਿਜ ਦੇਸੈ।
ਕੇ ਆ ਭੇਜ ਪੇਸੈ।
ਕੇ ਆ ਭਿਜ ਭੇਸੈ।
ਕੇ ਆ ਗੰਜ ਕਰਮੈ।
ਕੇ ਆ ਗੰਜ ਕਰਮੈ।
ਕੇ ਆ ਭੰਜ ਭਰਮੈ।
ਕੇ ਆ ਪੰਜ ਭਰਮੈ।
ਕੇ ਆ ਭੇਜ ਲੋਕੈ।
ਕੇ ਆ ਭਿਜ ਲੋਕੈ।
ਕੇ ਆ ਦਿਤ ਸੋਕੈ।
ਕੇ ਆ ਦਿਤ ਸੋਕੈ।
ਕੇ ਅਵਧੂਤ ਵਰਨੈ।
ਕੇ ਅਵਧੂਤ ਵਰਨੈ।
ਅਵਧੂਤ ਵਰਨੈ।
ਅਵਧੂਤ ਵਰਨੈ।
ਕੇ ਬੇਭੂਤ ਕਰਨੈ।
ਕੇ ਵਿਭੂਤ ਕਰਨੈ।
ਬੱਬੇ ਨੂੰ ਸਿਹਾਰੀ ਆ, ਬੇਭੂਤ।
ਵਿਭੂਤ।
ਬੇਭੂਤ।
ਕਰਨੈ।
ਵਿਭੂਤ ਕਰਨੈ।
ਕੇ ਰਾਜੰ ਪ੍ਰਭਾ ਹੈ।
ਕੇ ਰਾਜੰ ਪ੍ਰਭਾ ਹੈ।
ਕੇ ਧਰਮੰ ਧੁਜਾ ਹੈ।
ਕੇ ਧਰਮੰ ਧੁਜਾ ਹੈ।
ਧੁਜਾ ਸ਼ਬਦ ਪੋਲਾ ਜਿਹਾ ਬੋਲਣਾ, ਧੁਜਾ ਹੈ।
ਧੁਜਾ ਹੈ।
ਕੇ ਆਸੋਕ ਵਰਨੈ।
ਕੇ ਆਸ਼ੋਕ ਵਰਨੈ।
ਕੇ ਸਰਬਾ ਅਭਰਨੈ।
ਕੇ ਸਰਬਾ ਅਭਰਨੈ।
ਕੇ ਜਗਤੰ ਕ੍ਰਿਤੀ ਹੈ।
ਕੇ ਜਗਤੰ ਕ੍ਰਿਤੀ ਹੈ।
ਰਾਰੇ ਨੂੰ ਸਿਹਾਰੀ ਲਾਉਣੀ ਕੱਕੇ ਦੀ, ਕ੍ਰਿਤੀ ਕ੍ਰਿਤੀ ਕੇ ਜਗਤੰ ਕ੍ਰਿਤੀ ਹੈ।
ਕ੍ਰਿਤੀ। ਕੇ ਜਗਤੰ ਕ੍ਰਿਤੀ ਹੈ।
ਕੇ ਛਤਰੰ ਛਤਰੀ ਹੈ।
ਕੇ ਛਤਰੰ ਛਤਰੀ ਹੈ।
ਛੱਛਾ ਤੇ ਅਧਕ ਲਾ ਕੇ ਜ਼ੋਰ ਨਾਲ ਸ਼ਬਦ ਬੋਲਣੇ, ਛਤਰੰ ਛਤਰੀ ਹੈ।
ਛਤਰੰ ਛਤਰੀ ਹੈ।
ਕੇ ਬ੍ਰਹਮੰ ਸਰੂਪੈ।
ਕੇ ਬ੍ਰਹਮੰ ਸਰੂਪੈ।
ਹਾ ਹਾ ਅੱਖਰ ਬੋਲਣਾ, ਬ੍ਰਹਮੰ ਬ੍ਰਹਮੰ ਕੇ ਬ੍ਰਹਮੰ ਸਰੂਪੈ।
ਬ੍ਰਹਮੰ ਬ੍ਰਹਮੰ। ਕੇ ਬ੍ਰਹਮੰ ਸਰੂਪੈ।
ਕੇ ਅਨਭਉ ਅਨੂਪੈ।
ਕੇ ਅਨੁਭਵ ਅਨੂਪੈ।
ਕੇ ਆਦਿ ਅਦੇਵ ਹੈ।
ਕੇ ਆਦਿ ਅਦੇਵ ਹੈ।
ਕੇ ਆਪ ਅਭੇਵ ਹੈ।
ਕੇ ਆਪ ਅਭੇਵ ਹੈ।
ਕੇ ਚਿਤਰੰ ਬੇਹੀਨੈ।
ਕੇ ਚਿਤਰੰ ਬਹੀਨੈ।
ਬੱਬੇ ਨੂੰ ਸਿਹਾਰੀ ਬਹੀਨੈ ਨਹੀਂ ਕਹਿਣਾ, ਬੇਹੀਨੈ।
ਬੇਹੀਨੈ।
ਬੱਬੇ ਸਿਹਾਰੀ ਬੇ ਬੇਹੀਨੈ।
ਬੇਹੀਨੈ।
ਕੇ ਏਕੈ ਅਧੀਨੈ।
ਕੇ ਏਕੈ ਅਧੀਨੈ।
ਕੇ ਰੋਜੀ ਰਜਾਕੈ।
ਕੇ ਰੋਜੀ ਰਜਾਕੈ।
ਰਜਾਕੈ ਕੱਕੇ ਨੂੰ ਦਲਾਈਆਂ, ਕੇ ਰੋਜੀ ਰਜਾਕੈ।
ਕੇ ਰੋਜੀ ਰਜਾਕੈ।
ਰਹੀਮੈ ਰਿਹਾਕੈ।
ਰਹੀਮੈ ਰਿਹਾਕੈ।
ਰਾਰੇ ਸਿਹਾਰੀ ਰੇ ਰਿਹਾਕੈ।
ਰਿਹਾਕੈ।
ਰਹੀਮੈ ਰਿਹਾਕੈ।
ਰਹੀਮੈ ਰਿਹਾਕੈ।
ਕੇ ਪਾਕ ਬੇਐਬ ਹੈ।
ਕੇ ਪਾਕ ਬੇਐਬ ਹੈ।
ਬੇਐਬ ਹੈ।
ਬੇਐਬ ਹੈ।
ਕੇ ਗੈਬੁਲ ਗੈਬ ਹੈ।
ਕੇ ਗੈਬੁਲ ਗੈਬ ਹੈ।
ਬੱਬੇ ਨੂੰ ਔਂਕੜਾ ਗੈਬੁਲ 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 ਗੈਬ ਹੈ।
ਗੈਬੁਲ। ਗੈਬੁਲ ਗੈਬ ਹੈ।
ਕੇ ਅਫਵੁਲ ਗੁਨਾਹ ਹੈ।
ਕੇ ਅਫਵਲ ਗੁਨਾਹ ਹੈ।
ਵਾਵੇ ਨੂੰ ਔਂਕੜਾ ਅਫਵੁਲ ਅਫਵੁਲ ਗੁਨਾਹ ਗੁਨਾਹ ਹੈ।
ਅਫਵੁਲ। ਅਫਵੁਲ। ਗੁਨਾਹ। ਗੁਨਾਹ। ਹੈ।
ਕੇ ਸਾਹਾਨ ਸਾਹ ਹੈ।
ਕੇ ਸਾਹਾਨ ਸਾਹ ਹੈ।
ਸਾਹ ਹੈ।
ਸਾਹ ਹੈ।
ਕੇ ਕਾਰਨ ਕੋਨਿੰਦ ਹੈ।
ਕੇ ਕਾਰਨ ਕੁਨਿੰਦ ਹੈ।
ਕੱਕੇ ਨੂੰ ਔਂਕੜ ਕੋਨਿੰਦ।
ਕੁਨਿੰਦ।
ਕੇ ਕਾਰਨ ਕੋਨਿੰਦ ਹੈ।
ਕੇ ਕਾਰਨ ਕੁਨਿੰਦ ਹੈ।
ਕੇ ਰੋਜੀ ਦੇਹੰਦ ਹੈ।
ਕੇ ਰੋਜੀ ਦਹੰਦ ਹੈ।
ਦੇਹੰਦ ਕਹਿਣਾ, ਦੇਹਿੰਦ ਨਹੀਂ, ਦੇਹੰਦ।
ਦੇਹੰਦ।
ਦੇਹੰਦ ਹੈ।
ਦੇਹੰਦ ਹੈ।
ਕੇ ਰਾਜਕ ਰਹੀਮ ਹੈ।
ਕੇ ਰਾਜਕ ਰਹੀਮ ਹੈ।
ਕੇ ਕਰਮੰ ਕਰੀਮ ਹੈ।
ਕੇ ਕਰਮੰ ਕਰੀਮ ਹੈ।
ਕੇ ਸਰਬੰ ਕਲੀ ਹੈ।
ਕੇ ਸਰਬੰ ਕਲੀ ਹੈ।
ਕੇ ਸਰਬੰ ਦਲੀ ਹੈ।
ਕੇ ਸਰਬੰ ਦਲੀ ਹੈ।
ਕੇ ਸਰਬੱਤਰ ਮਾਨਿਆ।
ਕੇ ਸਰਬੱਤਰ ਮਾਨਿਐ।
ਨੰਨੇ ਨੂੰ ਸਿਹਾਰੀ, ਐੜੇ ਨੂੰ ਦੁਲਾਈਆਂ, ਮਾਨਿਆ।
ਮਾਨਿਐ।
ਮਾਨਿਆ।
ਮਾਨਿਐ।
ਕੇ ਸਰਬੱਤਰ ਦਾਨਿਆ।
ਕੇ ਸਰਬੱਤਰ ਦਾਨਿਐ।
ਕੇ ਸਰਬੱਤਰ ਗੌਨੈ।
ਕੇ ਸਰਬੱਤਰ ਗੌਨੈ।
ਕੇ ਸਰਬੱਤਰ ਭਉਨੈ।
ਕੇ ਸਰਬੱਤਰ ਭਉਨੈ।
ਕੇ ਸਰਬੱਤਰ ਦੇਸੈ।
ਕੇ ਸਰਬੱਤਰ ਦੇਸੈ।
ਕੇ ਸਰਬੱਤਰ ਭੇਸੈ।
ਕੇ ਸਰਬੱਤਰ ਭੇਸੈ।
ਕੇ ਸਰਬੱਤਰ ਰਾਜੈ।
ਕੇ ਸਰਬੱਤਰ ਰਾਜੈ।
ਕੇ ਸਰਬੱਤਰ ਸਾਜੈ।
ਕੇ ਸਰਬੱਤਰ ਸਾਜੈ।
ਕੇ ਸਰਬੱਤਰ ਦੀਨੈ।
ਕੇ ਸਰਬੱਤਰ ਦੀਨੈ।
ਕੇ ਸਰਬੱਤਰ ਲੀਨੈ।
ਕੇ ਸਰਬੱਤਰ ਲੀਨੈ।
ਕੇ ਸਰਬੱਤਰ ਜਾ ਹੋ।
ਕੇ ਸਰਬੱਤਰ ਜਾ ਹੋ।
ਜਾ ਸ਼ਬਦ ਵੱਖਰਾ, ਹੋ ਸ਼ਬਦ ਵੱਖਰਾ ਬੋਲਣਾ। ਕੇ ਸਰਬੱਤਰ ਜਾ ਹੋ।
ਕੇ ਸਰਬੱਤਰ ਜਾ ਹੋ।
ਕੇ ਸਰਬੱਤਰ ਭਾ ਹੋ।
ਕੇ ਸਰਬੱਤਰ ਭਾ ਹੋ।
ਇਹ ਵੀ ਵੱਖਰੇ ਵੱਖਰੇ ਸ਼ਬਦ ਬੋਲਣੇ। ਕੇ ਸਰਬੱਤਰ ਭਾ ਹੋ।
ਕੇ ਸਰਬੱਤਰ ਭਾ ਹੋ।
ਕੇ ਸਰਬੱਤਰ ਦੇਸੈ।
ਕੇ ਸਰਬੱਤਰ ਦੇਸੈ।
ਕੇ ਸਰਬੱਤਰ ਭੇਸੈ।
ਕੇ ਸਰਬੱਤਰ ਭੇਸੈ।
ਕੇ ਸਰਬੱਤਰ ਕਾਲੈ।
ਕੇ ਸਰਬੱਤਰ ਕਾਲੈ।
ਕੇ ਸਰਬੱਤਰ ਪਾਲੈ।
ਕੇ ਸਰਬੱਤਰ ਪਾਲੈ।
ਕੇ।